ਉਹ ਕੋਈ ਇੱਕ ਵੀ ਨਹੀਂ ਜੰਮਦਾ, ਉਹ ਕੋਈ ਇੱਕ ਵੀ ਹੈ ਨਹੀਂ ਜਿਹੜਾ ਕਹਿੰਦਾ ਮੈਂ ਪੰਜਾਬ ਦੀ ਖਾਤਰ ਖੜਾ। ਅੱਜ ਮਰ ਬੰਦਾ ਰਾਤ ਨੂੰ ਮਰ ਜਵੇ, ਫਿਰ ਇਹਦਾ ਅੰਸ਼ ਬੰਸ਼ ਕਿਹਨੇ ਦੇਖਣੀ ਆ? ਇਹ ਦਾਤਾ ਰੋਟੀ ਦੇਣ ਵਾਲਾ, ਇਹਦਾ ਢਿੱਡ ਭਰਨ ਲੱਗਿਆ ਉਹਨੇ। ਬੇੜਾ ਇਹਨਾਂ ਨੇ ਗਰਕ ਕੀਤਾ, ਸਾਡੇ ਦੇ ਪੰਜਾਬ ਦੇ ਗਦਾਰਾਂ ਨੇ, ਸਾਡੇ ਸਿੱਖ ਕੌਮ ਦੇ ਗਦਾਰਾਂ ਨੇ ਸਾਡਾ ਬੇੜਾ ਗਰਕ ਕੀਤਾ। ਇਹ ਜਿਹੜੇ ਜਾ ਕੇ ਉੱਥੇ ਵਿਕਦੇ ਨੇ ਕੁਰਸੀਆਂ ਦੀ ਖਾਤਰ, ਲੀਡਰਾਂ ਦੀ ਖਾਤਰ। ਹੁਣ ਆ ਕੇ ਸਾਰੀਆਂ ਪਾਰਟੀਆਂ ਡਰਾਮਾ ਕਰ- ਕਰਦੀਆਂ। ਨਹਿਰਾਂ ਦੇ ਲਈ ਪੈਸਾ ਨਹੀਂ ਸੀ ਆਇਆ, ਬੰਨ ਕਿਹਨੇ ਲਾਉਣੇ ਸੀ, ਨਹਿਰਾਂ ਸਫਾਈ ਕਿਹਨੇ ਕਰਨੀ ਸੀਗੀ, ਉਹ ਪੈਸਾ ਕਿਹਨੇ ਖਾਧਾ?
ਉਹ ਵੀ ਰੋਟੀਆਂ ਸੇਕਣ।
ਸਾਨੂੰ ਕੋਈ ਸਰਕਾਰ ਨਹੀਂ ਮਾਰ ਸਕਦੀ, ਨਾ ਸੈਂਟਰ ਦੀ, ਸਾਨੂੰ ਦੂਜੀਆਂ ਕਮਿਊਨਿਟੀਆਂ ਨਹੀਂ ਮਾਰ ਸਕਦੀਆਂ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਾਨੂੰ ਸਾਡੇ ਦੇ ਸਾਡੇ ਪੰਜਾਬ ਦੇ ਗਦਾਰਾਂ ਨੇ ਮਾਰਿਆ। ਤਖਤਾਂ ਮਹਾਰਾਜਾ ਰਣਜੀਤ ਸਿੰਘ ਵੇਲੇ ਤਖਤਾਂ ਦੇ ਉੱਤੇ ਬੈਠ ਕੇ ਸੋਨਾ ਦਾਨ, ਸੋਨੇ ਦੀਆਂ ਮੋਹਰਾਂ ਦਾਨ ਕਰਨ ਵਾਲੀ ਕੌਮ, ਇਹਨਾਂ ਸਾਡੇ ਗਦਾਰ ਲੀਡਰਾਂ ਨੇ ਇਹ ਕਿੱਥੇ ਲਿਆ ਕੇ ਬਿਠਾ ਦਿੱਤੀ? ਦਰੀਆਂ ਦੇ ਉੱਤੇ ਬਿਠਾ ਦਿੱਤੀ ਇਹਨਾਂ ਕਮੀਨਿਆਂ ਨੇ। ਬੇੜਾ ਬਹਿ ਗਿਆ ਇਹਨਾਂ ਪੰਜਾਬ ਦੇ ਲੀਡਰਾਂ ਦਾ, ਬੇੜਾ ਗਰਕ ਕਰਕੇ ਰੱਖਿਆ ਇਹਨਾਂ ਨੇ ਇਸ ਪੰਜਾਬ ਦੇ ਗਦਾਰਾਂ ਨੇ।